ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਦਸਵੇਂ ਦਿਨ ਦੇ ਧਰਨੇ ਤੇ ਪਹੁੰਚੇ ਕਿਸਾਨ ਵੀਰੋ, ਮੇਰੇ ਬਜ਼ੁਰਗ ਭਾਈਓ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੋਈ ਬੁਲਾਰੇ ਨਹੀਂ ਵੀ ਜਿਹੜੇ ਅਸੀਂ ਭਾਸ਼ਣ ਕਰਨ ਲਈ ਇੱਥੇ ਆਉਂਦੇ ਹਾਂ। ਅਸੀਂ ਵੀਰਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਵੀ ਪੀੜਤ ਹਾਂ। ਇਸ ਪੀੜਾ ਚੋਂ ਨਿਕਲ ਕੇ ਅਸੀਂ ਇਸ ਸਟੇਜ ਤੇ ਖੜੇ ਹਾਂ। ਅਸੀਂ ਤੁਹਾਨੂੰ ਆਪਣਾ ਦੁੱਖ ਦਰਦ ਬਿਆਨ ਕਰਾਂਗੇ ਅਤੇ ਤੁਹਾਨੂੰ ਹੌਸਲਾ ਵੀ ਦਿਆਂਗੇ ਵੀ ਆਪਾਂ ਲੜਨਾ ਕਿਵੇਂ ਹੈ ਇਹਨਾਂ ਨਾਲ। ਤੇ ਜੋ ਪੰਜਾਬ ਸਰਕਾਰ ਨੇ ਆਪਣੇ ਤੇ ਲੈਂਡ ਪੂਲਿੰਗ ਪਾਲਿਸੀ ਠੋਸੀ ਆ, ਇਹ ਇਹਨਾਂ ਨੇ ਲੈਂਡ ਪੂਲਿੰਗ ਦਾ ਬਹਾਨਾ ਬਣਾ ਕੇ ਆਪਣੀਆਂ ਜ਼ਮੀਨਾਂ ਨੂੰ ਲੁੱਟਣ ਲਈ ਇਹਨਾਂ ਨੇ ਬਹੁਤ ਵੱਡੀ ਸਾਜ਼ਿਸ਼ ਘੜੀ ਆ। ਇਹ ਦਿੱਲੀ ਦੇ ਧਾੜਵੀ ਜਿਨ੍ਹਾਂ ਨੂੰ ਦਿੱਲੀ ਤੋਂ ਨਕਾਰ ਦਿੱਤਾ, ਉਹ ਪੰਜਾਬ ਵਿੱਚ ਆ ਕੇ ਸਾਡੀਆਂ ਜ਼ਮੀਨਾਂ ਲੁੱਟਣੀਆਂ ਚਾਹੁੰਦੇ ਨੇ। ਅਸੀਂ ਇਹਨਾਂ ਨੂੰ ਦੱਸ ਦਿੰਦੇ ਆ, ਅਸੀਂ ਇਹਨਾਂ ਦੇ ਪੈਰ ਜ਼ਮੀਨ ਤੇ ਨਹੀਂ ਲੱਗਣ ਦਿਆਂਗੇ। ਅਸੀਂ ਇਹਨਾਂ ਦੇ ਪੈਰਾਂ ਦੇ ਥੱਲੇ ਅੱਗ ਮਚਾ ਦਿਆਂਗੇ, ਅੱਗ। ਅਸੀਂ ਬਹੁਤ ਤਕੜੇ ਹੋ ਕੇ ਇਹਨਾਂ ਨੂੰ ਪਵਾਂਗੇ। ਇਹਨਾਂ ਨੂੰ ਪਤਾ ਨਹੀਂ, ਇਹ ਤਾਂ ਹਾਲੇ ਧਰਨਾ ਵਾ, ਜਦ ਖੇਤਾਂ ਵਿੱਚ ਟਾਕਰੇ ਹੋਣੇ ਆ, ਇਹਨਾਂ ਨੂੰ ਫੇਰ ਪਤਾ ਲੱਗਣਾ ਵੀ ਇਹ ਕੀ ਭਾਅ ਪੈਂਦੀ ਆ। ਜਦ ਸਾਡੇ ਕਿਸਾਨ ਭਰਾ ਕਹੀਆਂ ਘਰਨਾਲੇ ਥੋੜੇ ਲੈ ਕੇ ਇਹਨਾਂ ਦੇ ਮਗਰ ਇਹਨਾਂ ਦੇ ਢੂਏ ਭੰਨੇ, ਇਹਨਾਂ ਨੂੰ ਫੇਰ ਪਤਾ ਲੱਗੂ ਵੀ ਕੀ ਭਾਅ ਪੈਂਦੀ ਆ। ਕਿਸਾਨ ਵੀਰੋ, ਡਰਨਾ ਨਹੀਂ, ਲੜਨਾ ਹੈ। ਡਰਨਾ ਨਹੀਂ, ਲੜਨਾ ਹੈ। ਸਾਰਿਆਂ ਨੇ ਇਕੱਠੇ ਹੋਣਾ। ਪਿੰਡਾਂ ਦੀਆਂ ਦੁਸ਼ਮਣੀਆਂ, ਧੜੇਬੰਦੀਆਂ, ਸਭ ਗੁੱਸੇ ਗਿੱਲੇ ਭੁਲਾ ਕੇ ਇੱਕ ਜਗ੍ਹਾ ਤੇ ਇਕੱਠੇ ਹੋ ਜਾਓ, ਜਥੇਬੰਦਕ ਹੋ ਜਾਓ, ਚਾਹੇ ਕਿਸੇ ਜਥੇਬੰਦੀ ਦਾ ਸੰਪਰਕ ਕਰੋ। ਅਸੀਂ ਇਹ ਨਹੀਂ ਕਹਿੰਦੇ ਕੋਈ ਕਿਸੇ ਨਾਲ ਰਲੇ, ਕਿਸੇ ਨਾਲ ਰਲੇ, ਪਰ ਜਥੇਬੰਦੀਆਂ ਦਾ ਸਾਥ ਜ਼ਰੂਰ ਲਓ। ਜਥੇਬੰਦੀਆਂ ਦੇ ਵਿੱਚ ਬਹੁਤ ਤਾਕਤ ਆ, ਆਪਣੇ ਪਿੱਠ ਪਿੱਛੇ ਖੜੀਆਂ ਨੇ ਉਹ। ਆਪਾਂ ਇਸ ਕਰਕੇ ਇੱਥੇ ਬੈਠੇ ਆ, ਉਹਨਾਂ ਦਾ ਪੂਰਾ ਹੱਥ ਆਪਣੇ ਮਗਰ ਆ। ਕੱਲ੍ਹ ਨੂੰ ਐਸਕੇਐਮ ਦਾ ਟਰੈਕਟਰ ਮਾਰਚ ਆ, ਸਰਕਾਰ ਨੂੰ ਪਤਾ ਲੱਗ ਜੂਗਾ, ਸਰਕਾਰ ਦੀ ਜਾਨ ਨਿਕਲ ਜੂਗੀ। ਕੱਲ੍ਹ ਨੂੰ ਜਦ ਟਰੈਕਟਰ ਮਾਰਚ ਚੱਲਣੇ ਨੇ, ਤੁਸੀਂ ਦੇਖਿਓ ਕਿੰਨੇ ਇਕੱਠ ਹੋਣੇ ਨੇ, ਕਿੰਨੇ ਲੋਕ ਟਰੈਕਟਰ ਲੈ ਕੇ ਨਿਕਲਣਗੇ, ਲਾਈਨਾਂ ਦੀਆਂ ਲਾਈਨਾਂ ਲੱਗ ਜਾਣਗੀਆਂ, ਸਰਕਾਰ ਨੂੰ ਹਫੜਾ ਦਫੜੀ ਪੈ ਜੂਗੀ। ਇਹਨਾਂ ਨੇ ਇੱਕ ਦੋ ਦਿਨਾਂ ਦੇ ਵਿੱਚ ਹੀ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲੈਣੀ ਆ। ਦੇਖ ਲਿਓ, ਤੁਹਾਡੇ ਸਾਹਮਣੇ ਹੋਣਾ। ਇਹ ਭਗਵੰਤ ਮਾਨ ਨੂੰ ਥੁੱਕ ਕੇ ਚੱਟਣ ਦੀ ਆਦਤ ਆ, ਇਹਨੇ ਫੇਰ ਥੁੱਕ ਕੇ ਚੱਟਣਾ, ਇਹਨੂੰ ਥੁੱਕ ਕੇ ਚਟਾਵਾਂਗੇ। ਕਿਸਾਨ ਵੀਰੋ, ਆਪਾਂ ਏਕਾ ਰੱਖਣਾ ਵਾ, ਏਕੇ ਵਿੱਚ ਹੀ ਬਰਕਤ ਆ। ਤੁਸੀਂ ਤਕੜੇ ਹੋ ਜਾਓ, ਕਿਸੇ ਗੱਲੋਂ ਘਬਰਾਉਣਾ ਨਹੀਂ। ਆਪਾਂ ਜਿੱਤਾਂਗੇ, ਹਰ ਹਾਲਤ ਜਿੱਤਾਂਗੇ। ਇਹ ਆਪਾਂ ਨੂੰ ਆਪਣਾ ਮਨੋਬਲ ਨਹੀਂ ਢਾਹ ਸਕਦੇ। ਬਿਲਕੁਲ ਸਾਰੇ ਪਿੰਡਾਂ ਨੇ ਏਕਾ ਕਰਨਾ ਵਾ।
ਇੱਕ ਬੇਨਤੀ ਮੈਂ ਹੋਰ ਕਰਨੀ ਚਾਹੁੰਦਾ ਵਾਂ ਵੀ ਇਹ ਨਹੀਂ ਹੈਗਾ ਵੀ ਆਪਣੇ ਪਿੰਡ ਦੀ ਅੱਜ ਜੋਧਾਂ ਦੀ ਵਾਰੀ ਆ, ਅੱਜ ਮਨਸੂਰਾਂ ਦੀ ਵਾਰੀ ਆ, ਅੱਜ ਰਤਨਾਂ ਦੀ ਵਾਰੀ ਆ। ਉਹ ਵੀਰ ਵੀ ਆਉਣ ਜਿਨ੍ਹਾਂ ਪਿੰਡਾਂ ਦੀ ਵਾਰੀ ਆ। ਜਿਹੜੇ ਦੂਸਰੇ ਪਿੰਡ ਨੇ ਉਹਨਾਂ ਚੋਂ ਵੀ ਦਸ ਦਸ ਪੰਦਰਾਂ ਪੰਦਰਾਂ ਵੀਰ ਭੈਣਾਂ ਇਕੱਠੇ ਹੋ ਕੇ ਆਓ, ਤਾਂ ਜੋ ਆਪਣਾ ਮੋਰਚਾ ਜਿੰਨਾ ਇਹ ਭਖੂਗਾ ਓਨਾ ਛੇਤੀ ਮਸਲਾ ਹੱਲ ਹੋਊਗਾ। ਤੇ ਇਹੀ ਗੱਲਾਂ ਮੈਂ ਕਰਦਾ ਹੋਇਆ ਖਿਮਾ ਦਾ ਜਾਚਕ ਆਂ ਜੀ, ਕਦੇ ਬੋਲੇ ਨਹੀਂ ਬਾਹਲੇ ਸਟੇਜ ਤੇ, ਇੰਨੀਆਂ ਕੁ ਗੱਲਾਂ ਮੈਂ ਦੱਸੀਆਂ ਤੁਹਾਨੂੰ, ਪ੍ਰਵਾਨ ਕਰਿਓ। ਇੱਕ ਦੋ ਨਾਅਰੇ ਲਾਉਣੇ ਨੇ, ਸਾਰਿਆਂ ਨੇ ਜੋਸ਼ ਨਾਲ ਲਾਉਣੇ ਨੇ। ਮੈਂ ਕਹੂੰਗਾ ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਮੈਂ ਕਹੂੰਗਾ ਬੱਚਾ ਬੱਚੀ ਝੋਕ ਦਿਆਂਗੇ, ਲੈਂਡ ਪਾਲਿਸੀ ਰੋਕ ਦਿਆਂਗੇ। ਬੱਚਾ ਬੱਚੀ ਝੋਕ ਦਿਆਂਗੇ, ਲੈਂਡ ਪਾਲਿਸੀ ਰੋਕ ਦਿਆਂਗੇ। ਬੱਚਾ ਬੱਚੀ ਝੋਕ ਦਿਆਂਗੇ, ਲੈਂਡ ਪਾਲਿਸੀ ਰੋਕ ਦਿਆਂਗੇ। ਮੈਂ ਕਹੂੰਗਾ ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ੍ਹ ਵੱਧਦੇ ਜਾਣੇ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ੍ਹ ਵੱਧਦੇ ਜਾਣੇ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ੍ਹ ਵੱਧਦੇ ਜਾਣੇ। ਮੈਂ ਕਹੂੰਗਾ ਅਸੀਂ ਲੜਾਂਗੇ, ਤੁਸੀਂ ਕਹਿਣਾ ਅਸੀਂ ਜਿੱਤਾਂਗੇ। ਜੋਸ਼ ਨਾਲ ਨਾਅਰੇ ਲਾਉਣੇ ਆ, ਅਸੀਂ ਲੜਾਂਗੇ ਅਸੀਂ ਜਿੱਤਾਂਗੇ, ਅਸੀਂ ਲੜਾਂਗੇ ਅਸੀਂ ਜਿੱਤਾਂਗੇ, ਅਸੀਂ ਲੜਾਂਗੇ ਅਸੀਂ ਜਿੱਤਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।